ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਖੀ ਬਾਬਾ ਸ੍ਰੀ ਚੰਦ ਜੀ ਤੇ ਗੁਰੂ ਰਾਮਦਾਸ ਜੀ ਦਾ ਮਿਲਾਪ, ਉਹਨਾਂ ਨਾਲ ਦੀ ਸਾਖੀ ਸੁਣਾ ਰਹੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਸ੍ਰੀ ਚੰਦ ਜੀ ਜਟਾਧਾਰੀ ਨਾਂਗੇ ਸਾਧੂ ਹੋ ਗਏ ਸਨ। ਉਹਨਾਂ ਨੇ ਉਦਾਸੀਆਂ ਦਾ ਪੰਥ ਚਲਾਇਆ ਸੀ, ਘੋਰ ਤਪੱਸਿਆ ਕੀਤੀ। ਆਪ ਸਦਾ ਦੇਸ਼ ਵਿੱਚ ਵਿਚਰਦੇ ਰਹਿੰਦੇ ਸਨ। ਗੁਰਗੱਦੀ ਨਾ ਮਿਲਣ ਤੇ ਆਪ ਨੂੰ ਗੁੱਸਾ ਸੀ। ਉਸ ਗੁੱਸੇ ਦੇ ਕਾਰਨ ਆਪ ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਜੀ ਨੂੰ ਨਹੀਂ ਮਿਲੇ ਸਨ। ਜਦੋਂ ਆਪ ਫਿਰਦੇ ਸਨ ਤਾਂ ਉਹਨਾਂ ਦੇ ਨਾਲ ਬਹੁਤ ਸਾਰੇ ਸਾਧੂ ਹੁੰਦੇ ਸਨ। ਬਾਬਾ ਸ੍ਰੀ ਚੰਦ ਜੀ ਪੁਰਾਣੀ ਨਾਰਾਜ਼ਗੀ ਨੂੰ ਭੁੱਲ ਗਏ। ਇੱਕ ਦਿਨ ਉਹਨਾਂ ਦੇ ਚਿੱਤ ਆਈ ਕਿ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਤੇ ਜੋ ਅੱਜ ਗੁਰੂ ਹਨ, ਉਹਨਾਂ ਦੀ ਮਹਿਮਾ ਸਾਰੇ ਪੰਜਾਬ ਵਿੱਚ ਬਹੁਤ ਗਾਈ ਜਾ ਰਹੀ ਹੈ, ਥਾਂ-ਥਾਂ ਚਰਚਾ ਹੈ। ਹੋਵੇ ਨਾ ਉਹਨਾਂ ਗੁਰੂ ਸਾਹਿਬ ਦੇ ਦਰਸ਼ਨ ਕਰੀਏ। ਆਪਣੇ ਸੇਵਕਾਂ ਨੂੰ ਨਾਲ ਲੈ ਕੇ ਰਾਮਦਾਸਪੁਰ ਵੱਲ ਆਏ। ਸ੍ਰੀ ਚੰਦ ਜੀ ਅੱਗੇ ਇੱਕ ਪੜਾਅ ਦੂਰ ਸਨ ਕਿ ਸਤਿਗੁਰਾਂ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਆ ਰਹੇ ਹਨ। ਇਹ ਸੁਣਦੇ ਸਾਰ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਪੰਜ ਸੌ ਰੁਪਇਆ ਨਗਦ ਲਿਆ, ਬਹੁਤ ਸਾਰੀ ਮਠਿਆਈ ਤਿਆਰ ਕਰਵਾਈ ਤਾਂ ਸ੍ਰੀ ਚੰਦ ਜੀ ਦਾ ਸਤਿਕਾਰ ਕੀਤਾ ਜਾਵੇ। ਧਰਮਸ਼ਾਲਾ ਤੋਂ ਉੱਠ ਕੇ ਸਤਿਗੁਰੂ ਜੀ ਸ੍ਰੀ ਚੰਦ ਜੀ ਨੂੰ ਅੱਗੋਂ ਲੈਣ ਵਾਸਤੇ ਗਏ। ਬੜੇ ਪ੍ਰੇਮ ਨਾਲ ਮਿਲੇ, ਇਕੱਠੇ ਡੇਰੇ ਆ ਗਏ। ਸਤਿਗੁਰੂ ਜੀ ਨੇ ਸ੍ਰੀ ਚੰਦ ਜੀ ਨੂੰ ਸਿੰਘਾਸਨ ਤੇ ਬਿਠਾ ਕੇ ਪੰਜ ਸੌ ਰੁਪਈਆ ਤੇ ਮਠਿਆਈਆਂ ਭੇਂਟ ਕੀਤੀਆਂ। ਕੁਝ ਚਿਰ ਗਿਆਨ ਚਰਚਾ ਹੁੰਦੀ ਰਹੀ। ਸਤਿਗੁਰੂ ਜੀ ਦਾ ਪ੍ਰਤਾਪ ਦੇਖ ਕੇ ਸ੍ਰੀ ਚੰਦ ਜੀ ਬਹੁਤ ਹੈਰਾਨ ਹੋਏ। ਉਹਨਾਂ ਦੇ ਹਿਰਦੇ ਵਿੱਚ ਕੁਝ ਈਰਖਾ ਦੀ ਅੰਸ਼ ਆ ਗਈ ਸੀ। ਉਹਨਾਂ ਨੇ ਸਤਿਗੁਰੂ ਜੀ ਨੂੰ ਕਿਹਾ, ਹੇ ਮਹਾਂਪੁਰਸ਼ੋ, ਇਹ ਤਾਂ ਦੱਸੋ, ਇੰਨੀ ਲੰਮੀ ਦਾੜ੍ਹੀ ਕਿਉਂ ਵਧਾਈ ਹੈ? ਸਾਹਿਬ ਨੇ ਗੁੱਸਾ ਨਾ ਕੀਤਾ, ਕਿਉਂਕਿ ਸ੍ਰੀ ਚੰਦ ਜੀ ਆਯੂ ਵਿੱਚ ਗੁਰੂ ਜੀ ਨਾਲੋਂ ਬਹੁਤ ਵਡੇਰੀ ਆਯੂ ਦੇ ਸਨ। ਸਾਹਿਬਾਂ ਨੇ ਨਿਮਰਤਾ ਦੇ ਲਹਿਜੇ ਵਿੱਚ ਉੱਤਰ ਦਿੱਤਾ, ਇਹ ਦਾੜ੍ਹੀ ਇਸ ਵਾਸਤੇ ਵਧਾਈ ਹੈ ਕਿ ਤੁਹਾਡੇ ਜਿਹੇ ਬਜ਼ੁਰਗਾਂ, ਵਿਦਵਾਨਾਂ ਤੇ ਜੋਗੀਆਂ ਦੇ ਚਰਨ ਸਾਫ਼ ਕਰਕੇ ਜੀਵਨ ਸਫਲ ਕਰੀਏ। ਇਹ ਆਖ ਕੇ ਸਤਿਗੁਰੂ ਜੀ ਬਾਬਾ ਸ੍ਰੀ ਚੰਦ ਜੀ ਦੇ ਚਰਨਾਂ ਨੂੰ ਆਪਣੇ ਦਾੜ੍ਹੇ ਨਾਲ ਸਾਫ਼ ਕਰਨ ਲੱਗੇ। ਸਤਿਗੁਰੂ ਜੀ ਦੀ ਇਹ ਨਿਮਰ ਨਿਮਰਤਾ ਦੇਖ ਕੇ ਸ੍ਰੀ ਚੰਦ ਜੀ ਬਹੁਤ ਸ਼ਰਮਿੰਦੇ ਹੋਏ। ਉਹਨਾਂ ਨੇ ਛੇਤੀ ਨਾਲ ਝੁਕ ਕੇ ਸਤਿਗੁਰੂ ਜੀ ਨੂੰ ਆਪਣੇ ਸੀਨੇ ਨਾਲ ਲਾ ਲਿਆ। ਹੱਥ ਉੱਪਰ ਕਰਕੇ ਪ੍ਰੇਮ ਨਾਲ ਬੋਲੇ, ਹੇ ਮਹਾਂਪੁਰਸ਼ੋ, ਬਸ ਇਹ ਗੁਣ ਸਨ ਜਿਸ ਕਾਰਨ ਗੁਰਗੱਦੀ ਸਾਨੂੰ ਨਹੀਂ ਮਿਲੀ, ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਦੇ ਦਿੱਤੀ ਗਈ। ਮੇਰੇ ਇਹ ਗੁਣ ਨਹੀਂ ਸਨ। ਮੈਂ ਹੰਕਾਰੀ ਸਾਂ, ਸੇਵਾ ਕਰਨ ਤੋਂ ਸਦਾ ਕੰਨੀ ਕਤਰਾਉਂਦਾ ਸਾਂ।
ਨਿਰਮਾਨਤਾ, ਭਗਤੀ ਤੇ ਸੇਵਾ ਹੀ ਤਿੰਨੇ ਗੁਣ ਹਨ ਜੋ ਮਨੁੱਖ ਨੂੰ ਬਹੁਤ ਉੱਚਾ ਲੈ ਜਾਂਦੇ ਹਨ। ਅਸਾਂ ਨੂੰ ਇਹ ਹਉਮੈ ਸੀ ਕਿ ਅਸੀਂ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਹਾਂ, ਅਸੀਂ ਕਿਉਂ ਸੇਵਾ ਕਰੀਏ। ਇਸ ਹਉਮੈ ਨੇ ਸੱਚੀ ਪਾਤਸ਼ਾਹੀ ਅਸਾਂ ਕੋਲੋਂ ਖੋਹ ਲਹਿਣਾ ਜੀ ਨੂੰ ਦਵਾ ਦਿੱਤੀ। ਤੁਸੀਂ ਪੂਜਣ ਯੋਗ ਹੋ, ਜੋ ਤੁਸਾਂ ਦੇ ਦਰਸ਼ਨ ਕਰਨਗੇ ਸੋ ਤਰਨਗੇ। ਤੁਸੀਂ ਪੂਰੇ ਗੁਰੂ ਜੇ, ਜਿਨ੍ਹਾਂ ਕੋਲ ਭਗਤੀ, ਸਿਮਰਨ, ਪ੍ਰੇਮ, ਦਇਆ ਤੇ ਸੇਵਾ ਦਾ ਵੱਡਾ ਖਜ਼ਾਨਾ ਹੈ। ਕੁਝ ਸਤਿਗੁਰਾਂ ਪਾਸ ਰਹਿ ਕੇ ਸ੍ਰੀ ਚੰਦ ਜੀ ਅੱਗੇ ਚਲੇ ਗਏ। ਇਹ ਸਾਖੀ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਿਓ ਅਤੇ ਇਹੋ ਜਿਹੀਆਂ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।